ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ।
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ।
ਫਿਰ ਮਹਾਰਾਜ ਨੇ ਹੋਲਾ ਮਹੱਲਾ ਰੱਖਿਆ ਹੋਲੀ ਤੋਂ ਅਗਲੇ ਦਿਨ ਹੀ। ਉਹ ਚਰਨ ਗੰਗਾ ਸਟੇਡੀਅਮ ਆ ਜੀ, ਉੱਥੇ ਮਹਾਰਾਜ ਨੇ ਪ੍ਰੋਗਰਾਮ, ਮਹਾਰਾਜ ਆਪ ਚੜ੍ਹੇ ਘੋੜੇ ਤੇ, ਆਪ ਚੜ੍ਹਦੇ ਸੀਗੇ, ਪੰਜ ਪਿਆਰੇ ਸਾਹਿਬਾਨ ਚੜ੍ਹਦੇ ਸੀਗੇ, ਸਾਰੇ ਸਿੰਘ ਚੜ੍ਹਦੇ ਸੀ, ਉੱਥੇ ਜਾ ਕੇ ਕਰਤੱਵ ਦਿਖਾਏ ਜਾਂਦੇ ਸੀ।
ਜਿਹੜਾ ਕਲਗੀਆਂ ਵਾਲਾ ਖੇਡਦਾ ਅਨੰਦਪੁਰ ਦੇ ਵਿੱਚ ਹੋਲਾ।
ਜਿਸ ਟਾਈਮ ਦੀ ਮਹਾਰਾਜ ਦਾ ਸਮਾਂ ਜਦੋਂ ਹੋਲੀ ਪਈ ਹੈ, ਬਹੁਤ ਪੁਰਾਣੀ ਆ, ਇਹ ਸਦੀ ਤੋਂ ਚੱਲ ਰਿਹਾ ਹੋਲੀ ਦਾ ਤਿਉਹਾਰ। ਹੋਲੀ ਤੇ ਕੀ ਕੀਤਾ ਜਾਂਦਾ ਆਪਾਂ ਦੇਖ ਰਹੇ ਹਾਂ, ਰੰਗ ਪਾਇਆ ਜਾਂਦਾ, ਪਾਰਟੀਆਂ ਕੀਤੀਆਂ ਜਾਂਦੀਆਂ, ਨਸ਼ੇ ਕੀਤੇ ਜਾਂਦੇ ਆ, ਠੀਕ ਆ। ਪੁਰਾਣੇ ਸਮੇਂ 'ਚ ਧੀਆਂ ਭੈਣਾਂ ਦੀਆਂ ਰਾਜੇ ਮਹਾਰਾਜੇ ਬੇਪਤੀਆਂ ਕਰਦੇ ਸੀ। ਮਹਾਰਾਜ ਨੇ ਆਪਦੇ ਪੁੱਤ ਨਹੀਂ ਰੱਖੇ ਜਿਹੜੇ ਕਿ ਕੱਲ੍ਹ ਨੂੰ ਗੁਰੂ ਸਾਹਿਬ ਕਹਿੰਦੇ ਵੀ ਮੈਂ ਉਹ ਨਹੀਂ ਵੀ ਜਿਹਨੇ ਪੁੱਤ ਹੋਰ ਸਮਝੇ ਤੇ ਸਿੰਘ ਹੋਰ ਸਮਝੇ। ਪਾਤਸ਼ਾਹ ਨੇ ਆਪਦੇ ਪੁੱਤ ਜੰਗ ਚੜਾਏ ਨੇ, ਦੋਨੇ ਪੁੱਤ ਨਾਬਾਲਗ ਸੀਗੇ, ਉਹ ਬਚਾ ਸਕਦੇ ਸੀ, ਪਰ ਖਾਲਸੇ ਨਾਲ ਪ੍ਰੇਮ ਹੀ ਇੰਨਾ ਮਹਾਰਾਜ ਦਾ। ਪਰ ਪ੍ਰੇਮ ਉਹਨਾਂ ਟਾਈਮ ਹੀ ਆ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੇਊ ਮੈਂ ਸਾਰਾ, ਜਬ ਇਹ ਕਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਮਹਾਰਾਜ ਨੇ ਦੇਖਿਆ ਵੀ ਮੇਰੇ ਸਿੰਘਾਂ ਦੇ ਵਿੱਚ ਜੋਸ਼ ਕਿਵੇਂ ਭਰਨਾ। ਜੋਸ਼ ਕਿਵੇਂ ਭਰਿਆ ਜਾਂਦਾ ਬਾਈ ਜੀ? ਜੋਸ਼ ਆਏ ਨਹੀਂ ਭਰਿਆ ਜਾਂਦਾ ਵੀ ਆਪਾਂ ਕੋਈ ਮੂਵੀ ਵੇਖ ਲਈ, ਆਪਾਂ ਪਾਰਟੀ ਕਰ ਲਈ, ਜਾਂ ਹੁਣ ਮੈਂ ਇੱਥੇ ਵੇਖਦਾ ਆ ਰਿਹਾ ਆਪਾਂ ਭੈਣਾਂ ਤੇ ਬੀਬੀਆਂ ਦੇ ਧੱਕੇ ਨਾਲ ਰੰਗ ਪਾਈ ਜਾਂਦੇ ਆ। ਇਹ ਹੋਲੀ ਨਹੀਂ, ਦਸਵੇਂ ਪਾਤਸ਼ਾਹ ਜੀ ਨੇ ਇਹ ਹੋਲੀ ਨਹੀਂ ਖੇਡੀ, ਮਹਾਰਾਜ ਨੇ ਹੋਲਾ ਖੇਡਿਆ। ਰਹੀ ਗੱਲ ਰੰਗ ਦੀ, ਜਾ ਕੋ ਹਰ ਰੰਗ ਲਾਗੂ ਇਸ ਯੁੱਗ ਮੈਂ, ਸੋ ਕਹੀਅਤ ਹੈ ਸੂਰਾ। ਕੁੱਲ ਨਸ਼ੇ ਨੇ ਵੱਡੇ ਵੱਡੇ ਘਰ ਉਜਾੜਤੇ ਆ ਹਰੇਕ ਪਿੰਡ ਵਿੱਚ। ਮੈਂ ਆਪਦੇ ਪਿੰਡ ਦੀ ਗੱਲ ਕਰਾਂ, ਮੇਰੇ ਪਿੰਡ ਵਿੱਚ ਵੀ ਬਹੁਤ ਮੁੰਡੇ ਨਸ਼ੇ ਨਾਲ, ਚਿੱਟੇ ਨਾਲ ਚੜ੍ਹਾਈ ਕੱਢ ਗਏ ਨੇ। ਚਿੱਟਾ ਕਿੱਥੋਂ ਆਉਂਦਾ ਹੈ, ਕੀ ਆ? ਜੇ ਆਪਣੇ ਤੱਕ ਪ੍ਰੋਵਾਈਡ ਕਰਾਇਆ ਜਾਂਦਾ ਤਾਂ ਫੇਰ ਹੀ ਪਹੁੰਚਦਾ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਤਾਂ ਸਿੰਘ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਬੜੇ ਉਤਸ਼ਾਹ ਨਾਲ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਤਾਂ ਇਸ ਦਰਮਿਆਨ ਕੀ ਕੁਝ ਤੁਹਾਨੂੰ ਕੋਈ ਘਾਟ ਲੱਗਦੀ ਹੈ ਤੇ ਕੀ ਇਤਿਹਾਸ ਹੈ ਇੱਥੋਂ ਦਾ, ਉਹ ਸੰਗਤਾਂ ਨਾਲ ਜ਼ਰੂਰ ਸਾਂਝਾ ਕਰੋ, ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਦੇਖੋ, ਪਹਿਲਾਂ ਤਾਂ ਜੀ ਸਮੁੱਚੇ ਜਗਤ ਨੂੰ ਪਵਿੱਤਰ ਸਾਡੇ ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ, ਜਿੱਥੇ ਵੀ ਤੁਸੀਂ ਸਾਨੂੰ ਸੁਣ ਰਹੇ ਹੋ। ਤੇ ਰਹੀ ਗੱਲ ਆਪਾਂ ਇੱਥੋਂ ਦੀ, ਦੇਖੋ ਮੈਂ ਇੱਕ ਚੀਜ਼ ਸਿੱਖੀ ਹੈ, ਕਹਿੰਦੇ ਨੁਕਸ ਨਹੀਂ ਕੱਢੋ, ਹੱਲ ਕੱਢੋ। ਆਪਾਂ ਹੱਲ ਕੱਢਣ 'ਚ ਯਕੀਨ ਰੱਖਦੇ, ਆਪਾਂ ਇੱਥੇ ਨੁਕਸ ਤਾਂ ਨਹੀਂ ਕੱਢ ਕੇ ਜਾਂਦੇ, ਪਰ ਆਪਾਂ ਆਪਣੇ ਇਤਿਹਾਸ ਆ ਜਿਹੜਾ ਹੋਲੇ ਮਹੱਲੇ ਦਾ, ਇਹ ਆਪਾਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਸਾਰਿਆਂ ਨੂੰ। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਇਹ ਦਸਵੇਂ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਖੜੇ ਆ, ਜਿੱਥੇ ਧੰਨ ਧੰਨ ਕਲਗੀਆਂ ਵਾਲੇ ਪਾਤਸ਼ਾਹ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਉਸ ਤਖਤ ਤੇ ਆਪ ਬਿਰਾਜਮਾਨ ਹੁੰਦੇ ਸੀਗੇ, ਜਿੱਥੇ ਪੰਜ ਪਿਆਰੇ ਸਾਹਿਬਾਨ ਦੀ ਤਾਬਿਆ ਹੁੰਦੀ ਸੀ, ਬਵੰਜਾ ਕਵੀ ਮਹਾਰਾਜ ਦੇ ਦਰਬਾਰ 'ਚ ਬੈਠਦੇ ਸੀਗੇ ਤੇ ਅਨੇਕਾਂ ਸੰਗਤਾਂ ਸਿੰਘ ਸਾਡੇ ਜਾਹੋ ਜਲਾਲ ਨਾਲ ਸਾਡੇ ਸਾਹਿਬਜ਼ਾਦਿਆਂ ਦਾ ਬਚਪਨ ਇੱਥੇ ਬੀਤਿਆ। ਇੱਥੇ ਮਾਤਾ ਗੁਜਰੀ ਨੇ ਸਮਾਂ ਬਿਤਾਇਆ ਖੁਸ਼ੀਆਂ ਦਾ, ਗਮੀਆਂ ਦਾ, ਮਾਤਾ ਜੀਤਾਂ ਜੀ, ਮਾਤਾ ਸਾਹਿਬ ਦੇਵਾਂ ਜੀ। ਅਸੀਂ ਉਸ ਸਥਾਨ ਤੇ ਖੜੇ ਆ। ਜਿਹੜਾ ਹੋਲਾ ਮਹੱਲੇ ਦਾ ਇਤਿਹਾਸ ਆ ਨਾ ਜੀ, ਉਹ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ।
ਜਿਸ ਟਾਈਮ ਦੀ ਮਹਾਰਾਜ ਦਾ ਸਮਾਂ ਜਦੋਂ ਹੋਲੀ ਪਈ ਹੈ, ਬਹੁਤ ਪੁਰਾਣੀ ਆ, ਇਹ ਸਦੀ ਤੋਂ ਚੱਲ ਰਿਹਾ ਹੋਲੀ ਦਾ ਤਿਉਹਾਰ। ਹੋਲੀ ਤੇ ਕੀ ਕੀਤਾ ਜਾਂਦਾ ਆਪਾਂ ਦੇਖ ਰਹੇ ਹਾਂ, ਰੰਗ ਪਾਇਆ ਜਾਂਦਾ, ਪਾਰਟੀਆਂ ਕੀਤੀਆਂ ਜਾਂਦੀਆਂ, ਨਸ਼ੇ ਕੀਤੇ ਜਾਂਦੇ ਆ, ਠੀਕ ਆ। ਪੁਰਾਣੇ ਸਮੇਂ 'ਚ ਧੀਆਂ ਭੈਣਾਂ ਦੀਆਂ ਰਾਜੇ ਮਹਾਰਾਜੇ ਬੇਪਤੀਆਂ ਕਰਦੇ ਸੀ। ਕਿਸੇ ਨੂੰ, ਆਮ ਬੰਦੇ ਨੂੰ ਅਲਾਉਡ ਨਹੀਂ ਹੁੰਦਾ ਸੀ ਵੀ ਤੁਸੀਂ ਹੋਲੀ ਖੇਡ ਵੀ ਸਕਦੇ ਆ, ਇੰਨਾ ਧੱਕਾ ਕੀਤਾ ਜਾਂਦਾ ਸੀ। ਪਾਤਸ਼ਾਹ ਜੀ ਨੇ ਦੇਖਿਆ ਵੀ ਆਪਣੇ ਆਪਣੇ ਉਸ ਟਾਈਮ ਦੀ ਆਵਾਮ ਦੀ, ਲੋਕਾਂ ਦੀ ਜ਼ਮੀਰਾਂ ਮਰ ਗਈਆਂ ਸੀ, ਕੋਈ ਸੱਚ ਮੂਹਰੇ ਖੜਦਾ ਨਹੀਂ ਸੀ। ਫਿਰ ਮਹਾਰਾਜ ਨੇ ਖਾਲਸਾ ਪ੍ਰਗਟ ਕੀਤਾ ਸੋਲਾਂ ਸੌ ਨੜਿਨਵੇਂ ਨੂੰ, ਅੱਗੇ ਵਿਸਾਖੀ ਦਾ ਦਿਨ ਆਉਣਾ। ਫਿਰ ਮਹਾਰਾਜ ਨੇ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਗੁਰੂ ਸਾਹਿਬ ਜੀ ਨੇ ਹੋਲੇ ਮਹੱਲੇ ਤੇ ਸਮੁੱਚੀ ਦੁਨੀਆ ਨੂੰ ਚਿੱਠੀਆਂ ਕੱਢਦੇ ਸੀ ਮਹਾਰਾਜ, ਕਿਉਂ ਕਰਕੇ ਹੋਲੇ ਮਹੱਲੇ ਦੇ ਤਿਉਹਾਰ ਤੇ ਸਾਰੇ ਵਰਲਡ ਚੋਂ ਸੰਗਤ ਆਉਂਦੀ ਆ। ਤੁਸੀਂ ਨੋਟ ਕਰਿਓ, ਅੱਜ ਵੀ ਇੱਥੇ ਪੈਰ ਰੱਖਣ ਨੂੰ ਜਗ੍ਹਾ ਹੈ ਨਹੀਂ, ਇੰਨੀ ਸੰਗਤ ਨਤਮਸਤਕ ਹੋਣ ਆਈ ਆ। ਉਸ ਟਾਈਮ ਵਿੱਚ ਮਹਾਰਾਜ ਨੇ ਜਦੋਂ ਦੇਖਿਆ ਵੀ ਇਹਨਾਂ ਲੋਕਾਂ ਨਾਲ ਧੱਕਾ ਹੋ ਰਿਹਾ, ਖੜਦੇ ਹੀ ਨਹੀਂ ਸੱਚ ਅੱਗੇ, ਫਿਰ ਮਹਾਰਾਜ ਨੇ ਹੋਲਾ ਮਹੱਲਾ ਰੱਖਿਆ ਹੋਲੀ ਤੋਂ ਅਗਲੇ ਦਿਨ ਹੀ। ਉਹ ਚਰਨ ਗੰਗਾ ਸਟੇਡੀਅਮ ਆ ਜੀ, ਉੱਥੇ ਮਹਾਰਾਜ ਨੇ ਪ੍ਰੋਗਰਾਮ, ਮਹਾਰਾਜ ਆਪ ਚੜ੍ਹੇ ਘੋੜੇ ਤੇ, ਆਪ ਚੜ੍ਹਦੇ ਸੀਗੇ, ਪੰਜ ਪਿਆਰੇ ਸਾਹਿਬਾਨ ਚੜ੍ਹਦੇ ਸੀਗੇ, ਸਾਰੇ ਸਿੰਘ ਚੜ੍ਹਦੇ ਸੀ। ਉੱਥੇ ਜਾ ਕੇ ਕਰਤੱਬ ਦਿਖਾਏ ਜਾਂਦੇ ਸੀ। ਮਹਾਰਾਜ ਸਿੰਘਾਂ ਨੂੰ ਆਪਸ ਵਿੱਚ ਮੁਕਾਬਲੇ ਕਰਾਉਂਦੇ ਸੀ, ਫਿਰ ਉਹਨਾਂ ਨੂੰ ਇਨਾਮ ਦਿੰਦੇ ਸੀ। ਇੱਕ ਇੱਕ ਸਿੰਘ ਪੱਚੀਆਂ ਪੱਚੀਆਂ, ਤੀਹਾਂ ਤੀਹਾਂ, ਪੰਜਾਹਾਂ ਪੰਜਾਹਾਂ ਦੇ ਨਾਲ ਲੜਦਾ ਸੀ, ਜ਼ੋਰ ਦਿਖਾਉਂਦਾ ਸੀ, ਘੋੜ ਸਵਾਰੀ ਕਰਦੇ ਸੀਗੇ, ਨਗਾਰੇ ਵੱਜਦੇ ਸੀ। ਕਿਉਂ ਕਰਕੇ ਸਰਕਾਰ ਕਹਿੰਦੀ ਸੀ, ਸਰਕਾਰ ਕਹਿੰਦੀ ਸੀ ਤੁਸੀਂ ਬਾਣੇ ਨਹੀਂ ਪਾ ਸਕਦੇ। ਮੈਂ ਕਹਿਣਾ ਚਾਹੁੰਦਾ ਸਾਡੇ ਵੀਰਾਂ ਨੂੰ, ਵੀਰੋ, ਆ ਜਿਹੜਾ ਬਾਣਾ ਹੈ ਰਾਜੇ ਮਹਾਰਾਜਿਆਂ ਦੀ ਪੋਸ਼ਾਕ ਸੀ। ਮਹਾਰਾਜ ਕਹਿੰਦੇ ਮੇਰਾ ਇਨ ਗਰੀਬ ਸਿੱਖਣ ਕੋ ਦੇਊਂ ਬਾਦਸ਼ਾਹੀ, ਯਾਦ ਰੱਖੇ ਹਮਰੀ ਗੁਰਿਆਈ। ਮਹਾਰਾਜ ਨੇ ਕਿਹਾ ਵੀ ਇਹਨਾਂ ਮੈਂ ਗਰੀਬਾਂ ਨੂੰ ਬਾਦਸ਼ਾਹੀ, ਰਾਜੇ ਤੇ ਮਹਾਰਾਜੇ ਬਣਾਉਂਗਾ, ਤੇ ਉਹਨੇ ਬਣਾਇਆ ਵੀ। ਇੱਥੋਂ ਰਣਜੀਤ ਨਗਾਰਾ ਜਦੋਂ ਵੱਜਦਾ ਸੀ ਬਾਈ ਜੀ, ਪਹਾੜੀਆਂ ਦੇ ਵਿੱਚ ਗੂੰਜ ਪੈਂਦੀ ਸੀ ਵੀ ਮਹਾਰਾਜ ਚੜ੍ਹੇ ਨੇ, ਜੰਗ ਨੂੰ ਚੜ੍ਹੇ ਨੇ, ਮੈਦਾਨ ਚੜ੍ਹੇ ਨੇ ਮਹਾਰਾਜ। ਤੇ ਮਹਾਰਾਜ ਨੇ ਫਿਰ ਮੁਕਾਬਲੇ ਕਰਾਉਣੇ, ਸਿੰਘਾਂ ਦੇ ਜਾਹੋ ਜਲਾਲ ਦੇਖਣੇ, ਖਾਲਸੇ ਵਿੱਚ ਜੋਸ਼ ਭਰਿਆ। ਮਹਾਰਾਜ ਨੇ ਕਿਹਾ ਗਿੱਦੜਾਂ ਤੋਂ ਮੈਂ ਸ਼ੇਰ ਬਣਾਇਆ, ਸਵਾ ਲੱਖ ਨਾਲ ਇੱਕ ਲੜਾਇਆ, ਤਾਂ ਗੁਰੂ ਗੋਬਿੰਦ ਸਿੰਘ ਨਾਮ ਕਹਾਇਆ। ਮਹਾਰਾਜ ਨੇ ਦੇਖਿਆ ਵੀ ਮੇਰੇ ਸਿੰਘਾਂ ਦੇ ਵਿੱਚ ਜੋਸ਼ ਕਿਵੇਂ ਭਰਨਾ। ਜੋਸ਼ ਕਿਵੇਂ ਭਰਿਆ ਜਾਂਦਾ ਬਾਈ ਜੀ? ਜੋਸ਼ ਆਏ ਨਹੀਂ ਭਰਿਆ ਜਾਂਦਾ ਵੀ ਆਪਾਂ ਕੋਈ ਮੂਵੀ ਵੇਖ ਲਈ, ਆਪਾਂ ਪਾਰਟੀ ਕਰ ਲਈ, ਜਾਂ ਹੁਣ ਮੈਂ ਇੱਥੇ ਵੇਖਦਾ ਆ ਰਿਹਾ ਆਪਾਂ ਭੈਣਾਂ ਤੇ ਬੀਬੀਆਂ ਤੇ ਧੱਕੇ ਨਾਲ ਰੰਗ ਪਾਈ ਜਾਂਦੇ ਆ। ਇਹ ਹੋਲੀ ਨਹੀਂ। ਦਸਵੇਂ ਪਾਤਸ਼ਾਹ ਜੀ ਨੇ ਇਹ ਹੋਲੀ ਨਹੀਂ ਖੇਡੀ, ਮਹਾਰਾਜ ਨੇ ਹੋਲਾ ਖੇਡਿਆ। ਰਹੀ ਗੱਲ ਰੰਗ ਦੀ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ, ਸੋ ਕਹੀਅਤ ਹੈ ਸੂਰਾ।
ਨੌਜਵਾਨੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਨੌਜਵਾਨੀ ਨੂੰ ਕੀ ਅਜਿਹਾ ਜਿਹੜਾ ਤਸਵੀਰ ਦਿਖਾਉਣਾ ਚਾਹੁੰਦੇ ਹੋ ਕਿ ਆਹ ਕੁਝ ਕਰਕੇ ਅਸੀਂ ਜਿੱਥੇ ਨਸ਼ੇ ਨੂੰ ਖਤਮ ਕਰ ਸਕਦੇ ਹਾਂ ਤਾਂ ਉੱਥੇ ਹੀ ਪੰਜਾਬ ਦੀ ਜਵਾਨੀ ਨੂੰ ਮੁੜ ਤੋਂ ਪੈਰਾਂ ਤੇ ਖੜਾ ਕਰ ਸਕਦੇ ਹਾਂ?
ਦੇਖੋ ਮਹਾਰਾਜ ਮਿਹਰ ਕਰਨਗੇ ਜੀ। ਇਹ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਜਿੱਥੇ ਖਾਲਸਾ ਪੰਥ ਸਾਜਿਆ, ਦਸਵੇਂ ਪਾਤਸ਼ਾਹ ਜੀ ਦੀ ਧਰਤੀ ਆ, ਜਿੱਥੇ ਸਿੰਘਾਂ ਦਾ ਖੂਨ ਡੁੱਲਿਆ, ਜਿੱਥੇ ਸਾਡੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੀਹਾਂ 'ਚ ਚਿਣੇ ਗਏ ਨੇ, ਜਿੱਥੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਚਾਲੀ ਸਿੰਘ ਚਮਕੌਰ ਵਿੱਚ ਦਸ ਲੱਖ ਫੌਜ ਨਾਲ ਲੜੇ ਨੇ। ਆਪਾਂ ਉਹਨਾਂ ਦੇ ਵਾਰਸ ਹਾਂ। ਮਹਾਰਾਜ ਨੂੰ ਬਾਈ ਜੀ ਜਦੋਂ ਚਮਕੌਰ ਦੀ ਜੰਗ 'ਚ ਸਾਰੇ ਸਿੰਘ ਸ਼ਹੀਦ ਹੋ ਗਏ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਦੋਨੇ ਸਾਹਿਬਜ਼ਾਦੇ ਜੰਗ 'ਚ ਸ਼ਹੀਦ ਹੋਏ, ਚਮਕੌਰ 'ਚ, ਦੂਜੇ ਸਰਹੰਦ ਦੇ ਵਿੱਚ। ਪੰਜ ਪਿਆਰੇ ਸਾਹਿਬਾਨ ਦੇ ਵਿੱਚ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ। ਮਹਾਰਾਜ ਨੇ ਆਪਦੇ ਪੁੱਤ ਨਹੀਂ ਰੱਖੇ, ਜਿਹੜੇ ਕਿ ਕੱਲ ਨੂੰ ਗੁਰੂ ਸਾਹਿਬ ਕਹਿੰਦੇ ਵੀ ਮੈਂ ਉਹ ਨਹੀਂ ਵੀ ਜਿਹਨੇ ਪੁੱਤ ਹੋਰ ਸਮਝੇ ਤੇ ਸਿੰਘ ਹੋਰ ਸਮਝੇ। ਪਾਤਸ਼ਾਹ ਨੇ ਆਪਦੇ ਪੁੱਤ ਜੰਗ ਚੜਾਏ ਨੇ, ਦੋਨੇ ਪੁੱਤ ਨਾਬਾਲਗ ਸੀਗੇ, ਉਹ ਬਚਾ ਸਕਦੇ ਸੀ, ਪਰ ਖਾਲਸੇ ਨਾਲ ਪ੍ਰੇਮ ਹੀ ਇੰਨਾ ਮਹਾਰਾਜ ਦਾ। ਪਰ ਪ੍ਰੇਮ ਉਹਨਾਂ ਟਾਈਮ ਹੀ ਆ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੇਊ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਮਹਾਰਾਜ ਕਹਿੰਦੇ ਤਪ ਤੇਜ ਖਾਲਸੇ ਨੂੰ ਮੈਂ ਦਿੱਤਾ, ਪਰ ਜਿੰਨਾ ਟਾਈਮ ਇਹ ਨਿਆਰੇ 'ਚ ਰਹੂਗਾ, ਇਹ ਬਾਣੀ ਬਾਣੀ ਨਾਲ ਜੁੜ ਕੇ ਰਹੂਗਾ। ਜੇ ਮਨ ਮਰਜ਼ੀਆਂ ਕਰੂਗਾ, ਇਹ ਜ਼ੁਲਮ ਨੂੰ ਦੇਖ ਕੇ ਚੁੱਪ ਕਰਕੇ ਬਹਿ ਜਾਊਗਾ, ਇਹ ਚੱਡਿਆਂ 'ਚ ਪੂਛ ਦੇ ਕੇ ਭੱਜ ਜਾਊਗਾ ਜ਼ੁਲਮ ਨੂੰ ਦੇਖ ਕੇ, ਤਾਂ ਮਹਾਰਾਜ ਕਹਿੰਦੇ ਮੈਂ ਇਹਨਾਂ ਦੀ ਪ੍ਰਤੀਤ ਹੀ ਨਹੀਂ ਕਰਦਾ। ਇਹ ਗੱਲ ਦੇਖ ਭਾਵੇਂ ਬਾਣੇ 'ਚ ਆ, ਜਿੰਨਾ ਟਾਈਮ ਖਾਲਸਾ ਨਿਆਰਾ ਰਹੂਗਾ ਤਾਂ ਮਹਾਰਾਜ ਦਾ ਤਪ ਤੇਜ ਦਿੱਤਾ, ਜਿੱਦੇ ਖਾਲਸਾ ਇਹ ਗੱਲਾਂ ਤੋਂ ਭੱਜ ਗਿਆ। ਨਾਲੇ ਤੁਸੀਂ ਗੱਲ ਕੀਤੀ ਆ ਦੀ, ਬਿਲਕੁਲ ਨਸ਼ੇ ਨੇ ਵੱਡੇ ਵੱਡੇ ਘਰ ਉਜਾੜਦੇ ਆ ਹਰੇਕ ਪਿੰਡ ਵਿੱਚ। ਮੈਂ ਆਪਦੇ ਪਿੰਡ ਦੀ ਗੱਲ ਕਰਾਂ, ਮੇਰੇ ਪਿੰਡ ਵਿੱਚ ਵੀ ਬਹੁਤ ਮੁੰਡੇ ਨਸ਼ੇ ਨਾਲ, ਚਿੱਟੇ ਨਾਲ ਚੜ੍ਹਾਈ ਕੱਢ ਗਏ ਨੇ। ਚਿੱਟਾ ਕਿੱਥੋਂ ਆਉਂਦਾ ਹੈ, ਕੀ ਆ? ਜੇ ਆਪਣੇ ਤੱਕ ਪ੍ਰੋਵਾਈਡ ਕਰਾਇਆ ਜਾਂਦਾ ਤਾਂ ਫੇਰ ਹੀ ਪਹੁੰਚਦਾ। ਜੇ ਸਰਕਾਰਾਂ ਚਾਹਣ ਬਾਈ ਚਿੜੀ ਪਰ ਨਹੀਂ ਮਾਰ ਸਕਦੀ। ਇਹ ਤੁਹਾਡੀ ਨਸਲਕੁਸ਼ੀ ਆ ਜੀ, ਸਮਝੋ ਵੀਰੋ। ਮੈਂ ਇਹੋ ਜਿਹੇ ਬਹੁਤ ਵੀਰ ਨੇ ਜਿਹੜੇ ਚਿੱਟਾ ਛੱਡ ਕੇ ਬਾਈ, ਸਾਡੀ ਨਾ ਮਹਾਰਾਜ ਨੇ ਏਕਤਾ ਮਿਸ਼ਨ ਸਾਡੀ ਸੇਵਾ ਲਾਈ ਆ ਪਾਤਸ਼ਾਹ ਨੇ। ਅਸੀਂ ਪਿਛਲੇ ਬਾਰਾਂ ਸਾਲਾਂ ਤੋਂ ਮੋਗਾ, ਜਗਰਾਉਂ ਪੰਜਾਹ ਤੋਂ ਵੱਧ ਹਸਪਤਾਲਾਂ ਵਿੱਚ ਅਤੇ ਅਨੇਕਾਂ ਹੀ ਉਹਨਾਂ ਪਰਿਵਾਰਾਂ ਵਿੱਚ ਜਿਨ੍ਹਾਂ ਦੇ ਘਰਾਂ ਵਿੱਚ ਚੁੱਲ੍ਹੇ ਨਹੀਂ ਬਲਦੇ, ਉਹਨਾਂ ਦੀ ਸੇਵਾ ਸੱਚੇ ਪਾਤਸ਼ਾਹ ਨੇ ਬਖਸ਼ੀ ਆ। ਅਸੀਂ ਨਸ਼ਾ ਛੁਡਾਊ ਕੇਂਦਰਾਂ 'ਚ ਜਾਂਦੇ ਆ, ਜਿੱਥੇ ਮੁੰਡੇ ਨਸ਼ਾ ਛੱਡਣ ਜਾਂਦੇ ਆ, ਏਡੇ ਏਡੇ ਮੈਂ ਨਸ਼ੇ ਨਾਲ ਏਡੇ ਗੁਲਾਮ ਹੋ ਜਾਂਦੇ ਆ ਲੋਕ, ਬੀੜਾ ਨਹੀਂ ਹੁੰਦਾ ਬਾਈ, ਉਹ ਜਿਹੜਾ ਬੰਦ ਕੀਤੇ ਹੁੰਦਾ, ਜਿਹੜਾ ਕੋਈ ਨਸ਼ਾ ਕਰਕੇ ਜੇ ਥੱਲੇ ਵੀ ਸਿੱਟ ਦੇ ਨਾ, ਉਹ ਵੀ ਚੱਕ ਕੇ ਆਪਦੇ ਮੂੰਹ 'ਚ ਪਾ ਲੈਂਦੇ ਨੇ। ਇੰਨੀ ਮਾਨਸਿਕਤਾ ਗੁਲਾਮ ਹੋ ਜਾਂਦੀ ਆ। ਇੱਕੋ ਹੀ ਹੱਲ ਆ, ਇੱਕੋ ਹੀ ਉਹ ਹੈਗਾ ਬਾਹਰ ਸ਼੍ਰੀ ਅਨੰਦਪੁਰ ਸਾਹਿਬ। ਆਪਦੇ ਘਰੇ ਮੁੜ ਆਓ, gurbani ਪੜ੍ਹੋ, ਬਾਣੀ ਪੜ੍ਹੋ, ਬਾਣੇ ਨਾਲ ਜੁੜੋ, ਗੁਰੂ ਘਰ ਆ ਕੇ ਸੰਗਤ ਦੇ ਜੋੜੇ ਝਾੜੋ। ਗਰੰਟੀ ਨਾਲ ਕਹਿਣਾ ਮੈਂ, ਮੈਂ ਇੰਨੇ ਵੀਰਾਂ ਨੂੰ, ਮੈਂ ਆਪਦੀ ਜ਼ਿੰਦਗੀ 'ਚ ਸੌ ਤੋਂ ਵੱਧ ਵੀਰਾਂ ਨੂੰ ਲੈ ਕੇ ਆਇਆ ਜਿਹੜੇ ਚਿੱਟਾ ਛੱਡ ਕੇ ਅੱਜ ਆਪਣਾ ਚੜ੍ਹਦੀ ਕਲਾ ਵਾਲਾ ਆਪਦੇ ਪਰਿਵਾਰਾਂ ਵਿੱਚ ਜੀਵਨ ਬਤੀਤ ਕਰ ਰਹੇ ਨੇ। ਸੋ ਵੀਰੋ, ਆਪਣੇ ਇਤਿਹਾਸ ਨਾਲ ਜੁੜੋ, ਦੇਖੋ ਤੁਹਾਡੇ ਪੁਰਖੇ ਕੌਣ ਨੇ। ਤੁਹਾਡੇ ਪੁਰਖੇ ਨੇ ਜਿਹੜੇ ਹਾਥੀਆਂ ਨੂੰ ਮਾਰ ਗਏ, ਜਿਨ੍ਹਾਂ ਨੇ ਹਾਥੀਆਂ ਨਾਲ ਦਸਾਂ ਲੱਖ ਨੂੰ ਮੁਕਾਬਲਾ ਕੀਤਾ, ਵੱਡੇ ਵੱਡੇ ਜੰਗ ਯੁੱਧ ਜਿੱਤੇ। ਮਣੀ ਸਿੰਘ ਜਿਨ੍ਹਾਂ ਨੇ ਬੰਦ ਬੰਦ ਕਟਾਤਾ, ਭਾਈ ਤਾਰੂ ਸਿੰਘ ਜਿਨ੍ਹਾਂ ਨੇ ਖੋਪੜੀ ਲਵਾਤੀ, ਜਿਹੜੇ ਸਿੰਘ ਨੇ ਚਰਖੜੀਆਂ ਤੇ ਚੜ੍ਹ ਗਏ, ਅਸੀਂ ਉਹਨਾਂ ਦੇ ਵਾਰਸ ਹਾਂ। ਜਦੋਂ ਤੁਸੀਂ ਆਪਣੇ ਵਾਰਸ ਦੇਖੋਗੇ ਨਾ ਵੀ ਅਸੀਂ ਹੈ ਕਿਹਨਾਂ ਦੇ ਆ, ਤਾਂ ਤੁਸੀਂ ਆਪਣੇ ਆਪ ਬਦਲੋਗੇ। ਸਮਝਣ ਦੀ ਲੋੜ ਆ, ਆਪਣੇ ਪਿਛੋਕੜ ਨਾਲ ਜੁੜੋ, ਨਸ਼ੇ ਛੱਡੋ, ਬਾਣੀ ਦਾ ਨਸ਼ਾ ਕਰੋ ਜਿਹੜਾ ਕਦੇ ਲਵੇ ਹੀ ਨਾ। ਭਾਵੇਂ ਤੁਹਾਡਾ ਬੰਦ ਬੰਦ ਕੱਟਿਆ ਜਾਵੇ, ਉਹ ਨਸ਼ਾ ਕਰੋ ਜਿਹੜਾ ਕਦੇ ਲਵੇ ਹੀ ਨਾ।
ਤਾਂ ਤੁਸੀਂ ਸੁਣਿਆ ਹੈ ਕਿ ਕਿੰਨੇ ਚੰਗੇ ਤਰੀਕੇ ਨਾਲ ਇਤਿਹਾਸ ਸਮਝਾਇਆ, ਤੇ ਉੱਥੇ ਹੀ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸ ਗਏ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਅਨੰਦਪੁਰ ਸਾਹਿਬ ਮੁੜੋ ਤੇ ਆਪਣੇ ਸਿੱਖੀ ਬਾਣੇ ਵਿੱਚ ਆਓ ਤੇ ਨਸ਼ੇ ਤੋਂ ਦੂਰੀ ਬਣਾਓ। ਤਾਂ ਵੱਖ-ਵੱਖ ਜਿੱਥੇ ਅਸੀਂ ਤਸਵੀਰਾਂ ਦੇਖ ਰਹੇ ਤਾਂ ਉੱਥੇ ਹੀ ਇਹ ਇੱਕ ਗੌਰਵਮਈ ਇਤਿਹਾਸ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ।